ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ ਸੰਗਤ ਜੀ ਅੱਜ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਚਾਰ ਸੌ ਤਰਾਨਵੇਂ ਤੋਂ ਲੈ ਕੇ ਚਾਰ ਸੌ ਚੁਰਾਨਵੇਂ ਤੱਕ ਸਵੈਮਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਗੁਰੂ ਰਾਮਦਾਸ ਜੀ ਦੀ ਬਾਣੀ ਰਾਗ ਗੂਜਰੀ ਵਿੱਚ ਚੱਲ ਰਹੀ ਹੈ ਜੀ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਸੰਗਤ ਜੀ। ਵਾਹਿਗੁਰੂ ਜੀ। ਗੂਜਰੀ ਮਹੱਲਾ ਚੌਥਾ। ਹਰ ਜਨ ਊਤਮ ਊਤਮ ਬਾਣੀ, ਮੁਖ ਬੋਲੇ ਪਰ ਉਪਕਾਰੇ। ਜੋ ਜਨ ਸੁਣੈ ਸਰਦਾ ਭਗਤ ਸੇਤੀ ਕਰ, ਕਿਰਪਾ ਹਰ ਨਿਸਤਾਰੇ। ਰਾਮ ਮੋਕੋ ਹਰ ਜਨ ਮੇਲ ਪਿਆਰੇ, ਮੇਰੇ ਪ੍ਰੀਤਮ ਪ੍ਰਾਨ ਸਤਿਗੁਰ ਗੁਰ ਪੂਰਾ ਹਮ ਪਾਪੀ ਗੁਰ ਨਿਸਤਾਰੇ। ਰਹਾਉ। ਹਾਂਜੀ ਸੰਗਤ ਜੀ, ਗੁਰੂ ਰਾਮਦਾਸ ਜੀ ਕਹਿੰਦੇ ਨੇ ਕਿ ਹਰੀ ਦੇ ਜਿਹੜੇ ਜਨ ਨੇ, ਹਰੀ ਦੇ ਸੇਵਕ ਨੇ, ਬੜੇ ਉੱਚੇ ਜੀਵਨ ਵਾਲੇ ਹੁੰਦੇ ਨੇ ਤੇ ਉਹਨਾਂ ਦੀ ਜਿਹੜੇ ਬਚਨ ਨੇ ਬੜੇ ਸ੍ਰੇਸ਼ਟ ਹੁੰਦੇ ਨੇ ਤੇ ਉਹ ਲੋਕਾਂ ਦੀ ਭਲਾਈ ਦੀ ਖਾਤਰ ਇਹ ਸ੍ਰੇਸ਼ਟ ਬਚਨ ਉਚਾਰਦੇ ਨੇ। ਕਹਿੰਦੇ ਜੋ ਕਹਿੰਦੇ ਸੇਵਕ ਜਨ ਇਹਨਾਂ ਸੇਵਕ ਜਨਾਂ ਦੇ ਸ੍ਰੇਸ਼ਟ ਬਚਨ ਸ਼ਰਧਾ ਤੇ ਪਿਆਰ ਨਾਲ ਸੁਣਦੇ ਨੇ, ਕਹਿੰਦੇ ਫਿਰ ਪਰਮੇਸ਼ਰ ਆਪਣੀ ਕਿਰਪਾ ਕਰਕੇ ਉਹਨਾਂ ਨੂੰ ਵੀ ਇਸ ਸੰਸਾਰ ਸਾਗਰ ਦੇ ਭਵਜਲ ਤੋਂ ਤਾਰ ਦਿੰਦੇ ਹਨ। ਕਹਿੰਦੇ ਹੇ ਪਰਮੇਸ਼ਰ ਜੀ, ਮੈਨੂੰ ਇਸ ਤਰ੍ਹਾਂ ਦੇ ਆਪਣੇ ਸੇਵਕ ਜਨਾਂ ਦਾ ਸੰਗ ਕਹਿੰਦੇ ਦੇ, ਮੇਰਾ ਉਹਨਾਂ ਦੇ ਨਾਲ ਮਿਲਾਪ ਕਰਾ ਜਿਨ੍ਹਾਂ ਦੀ ਬਾਣੀ ਉੱਤਮ ਆ, ਜਿਨ੍ਹਾਂ ਦੇ ਜੀਵਨ ਉੱਤਮ ਨੇ, ਜੋ ਸ੍ਰੇਸ਼ਟ ਬਚਨ ਬੋਲ ਕੇ ਲੋਕਾਂ ਦੀ ਭਲਾਈ ਕਰਦੇ ਨੇ। ਕਹਿੰਦੇ ਮੇਰੇ ਪ੍ਰੀਤਮ ਪ੍ਰਾਣ ਸਤਿਗੁਰ ਗੁਰ ਪੂਰਾ ਹਮ ਪਾਪੀ ਗੁਰ ਨਿਸਤਾਰੇ। ਕਹਿੰਦੇ ਮੇਰਾ ਸਤਿਗੁਰੂ ਮੇਰੇ ਪ੍ਰਾਣਾਂ ਦਾ ਆਸਰਾ। ਕਹਿੰਦੇ ਕਹਿੰਦੇ ਅਸੀਂ ਪਾਪੀ ਹਾਂ, ਸਾਨੂੰ ਸਤਿਗੁਰ ਨੇ ਪਾਪੀਆਂ ਨੂੰ ਕਹਿੰਦੇ ਪਰਮੇਸ਼ਰ ਦੇ ਨਾਮ ਦਾ ਦਾਨ ਦੇ ਕੇ ਇਸ ਸੰਸਾਰ ਸਾਗਰ ਤੋਂ ਤਾਰ ਦਿੱਤਾ। ਕਹਿੰਦੇ ਗੁਰਮੁਖ ਵਡ ਭਾਗੀ ਵਡ ਭਾਗੇ, ਜਿਨ ਹਰ ਹਰ ਨਾਮ ਆਧਾਰੇ। ਹਰ ਹਰ ਅੰਮ੍ਰਿਤ ਹਰ ਰਸ ਪਾਵੈ, ਗੁਰਮਤਿ ਭਗਤ ਭੰਡਾਰੇ।
ਕਹਿੰਦੇ ਜਿਹੜੇ ਜੀਵ ਗੁਰੂ ਦੇ ਸਨਮੁਖ ਰਹਿੰਦੇ ਨੇ, ਬੜੇ ਵੱਡੇ ਭਾਗਾਂ ਵਾਲੇ ਨੇ। ਕਹਿੰਦੇ ਉਹਨਾਂ ਨੇ ਕਹਿੰਦੇ ਪਰਮੇਸ਼ਰ ਦੇ ਨਾਮ ਨੂੰ ਆਪਣੇ ਜੀਵਨ ਦਾ ਆਧਾਰ ਬਣਾ ਲਿਆ। ਕਹਿੰਦੇ ਕਹਿੰਦੇ ਉਹ ਪਰਮੇਸ਼ਰ ਦਾ ਨਾਮ ਰਸ ਪਾਉਂਦੇ ਨੇ ਤੇ ਉਹਨਾਂ ਨੂੰ ਕਹਿੰਦੇ ਗੁਰੂ ਦੀ ਮੱਤ ਦੇ ਉੱਤੇ ਚੱਲ ਕੇ ਭਗਤੀ ਦੇ ਬੜੇ ਭੰਡਾਰੇ ਮਿਲ ਜਾਂਦੇ ਨੇ, ਬੜੇ ਖਜ਼ਾਨੇ ਮਿਲਦੇ ਨੇ ਭਗਤੀ ਦੇ, ਜਦੋਂ ਗੁਰੂ ਦੀ ਮੱਤ ਦੇ ਅਨੁਸਾਰ ਚੱਲਦੇ ਨੇ। ਜਿਨ ਦਰਸ਼ਨ ਸਤਿਗੁਰ ਸਤਪੁਰਖ ਨ ਪਾਇਆ, ਤੇ ਭਾਗਹੀਣ ਜਮ ਮਾਰੇ। ਸੇ ਕੂਕਰ ਸੂਕਰ ਗਰਦਬ ਪਵੈ ਗਰਭ ਜੋਨੀ, ਦੈ ਮਾਰੇ ਮਹਾ ਹਤਿਆਰੇ। ਕਹਿੰਦੇ ਦੂਜੇ ਪਾਸੇ ਜਿਹੜੇ ਕਹਿੰਦੇ ਭਾਗਹੀਣ ਜੀਵ ਨੇ, ਉਹਨਾਂ ਨੂੰ ਕਹਿੰਦੇ ਸਤਿਗੁਰ ਦਾ ਮਿਲਾਪ ਹਾਸਲ ਨਹੀਂ ਹੋਇਆ, ਫੇਰ ਕਹਿੰਦੇ ਉਹਨਾਂ ਨੂੰ ਜਮਾਂ ਦੀ ਮਾਰ ਪੈਂਦੀ ਆ। ਉਹ ਅਲੱਗ-ਅਲੱਗ ਜੂਨੀਆਂ, ਕੂਕਰ ਦੀ, ਸੂਰ ਦੀ, ਖੋਤੇ ਦੀ, ਇਹ ਕਹਿੰਦੇ ਪਰਮੇਸ਼ਰ ਵੱਲੋਂ ਹੀ ਫਿਰ ਕਹਿੰਦੇ ਉਹ ਫਿਟਕਾਰੇ ਜਾਂਦੇ ਨੇ, ਫਿਰ ਇਸ ਤਰ੍ਹਾਂ ਅਲੱਗ-ਅਲੱਗ ਜੂਨੀਆਂ ਭੋਗਦੇ ਨੇ। ਦੀਨ ਦਿਆਲ ਹੋ ਜਨ ਊਪਰ, ਕਰ ਕਿਰਪਾ ਲੇਹੁ ਉਬਾਰੇ। ਨਾਨਕ ਜਨ ਹਰ ਕੀ ਸਰਣਾਈ, ਹਰ ਪਾਵੈ ਹਰ ਨਿਸਤਾਰੇ। ਫਿਰ ਨਾਨਕ ਜੀ ਕਹਿੰਦੇ ਨੇ, ਹੇ ਪਰਮੇਸ਼ਰ ਜੀ, ਦੀਨਾਂ ਤੇ ਦਇਆ ਕਰਨ ਵਾਲੇ ਪਰਮੇਸ਼ਰ ਜੀ, ਕਿਰਪਾ ਕਰੋ। ਕਹਿੰਦੇ ਸਾਨੂੰ ਵੀ ਕਹਿੰਦੇ ਇਸ ਸੰਸਾਰ ਦੇ ਭਵਜਲ ਤੋਂ ਤਾਰ ਲਿਓ। ਕਹਿੰਦੇ ਫਿਰ ਕਹਿੰਦੇ ਅਸੀਂ ਪਰਮੇਸ਼ਰ ਜੀ ਤੇਰੀ ਸ਼ਰਨ ਆਏ ਹਾਂ, ਆਪਣੀ ਰਜ਼ਾ ਦੇ ਅਨੁਸਾਰ ਸਾਨੂੰ ਇਸ ਸੰਸਾਰ ਦੇ ਵਿਕਾਰਾਂ ਤੋਂ, ਮਾਇਆ ਤੋਂ, ਭਵਜਲ ਤੋਂ ਤਾਰ ਲਵੋ। ਕਹਿੰਦੇ ਗੂਜਰੀ ਮਹੱਲਾ ਚੌਥਾ। ਹੋ ਦਿਆਲ ਮੇਰਾ ਮਨ ਲਾਵੋ, ਹਉ ਅਨਦਿਨ ਰਾਮ ਨਾਮ ਨਿਤ ਧਿਆਈ। ਸਭ ਸੁਖ ਸਭ ਗੁਣ ਸਭ ਨਿਧਾਨ, ਹਰ ਜਿਤ ਜਪਿਐ ਦੁਖ ਭੁਖ ਸਭ ਲਹਿ ਜਾਈ। ਮਨ ਮੇਰੇ ਰਾਮ ਨਾਮ ਸਖਾ ਹਰ ਪਾਈ। ਗੁਰਮਤਿ ਰਾਮ ਨਾਮ ਜਸ ਗਾਵਾ, ਅੰਤ ਬੇਲੀ ਦਰਗਹਿ ਲਏ ਛਡਾਈ। ਰਹਾਉ। ਹਾਂਜੀ ਸੰਗਤ ਜੀ, ਗੁਰੂ ਰਾਮਦਾਸ ਜੀ ਕਹਿੰਦੇ ਨੇ, ਹੇ ਪਰਮੇਸ਼ਰ ਜੀ, ਸਾਡੇ ਤੇ ਦਿਆਲ ਹੋ, ਸਾਡੇ ਤੇ ਕਿਰਪਾ ਕਰੋ ਕਿ ਦਿਨ ਰਾਤ ਅਸੀਂ ਤੁਹਾਡਾ ਨਾਮ ਧਿਆਉਂਦੇ ਰਹੀਏ, ਤੁਹਾਡਾ ਨਾਮ ਸਾਡੇ ਚੇਤੇ ਵਿੱਚ ਵਸ ਜਾਏ।
ਕਹਿੰਦੇ ਉਹ ਪਰਮੇਸ਼ਰ ਜੋ ਸਭ ਸੁੱਖ ਦੇਣ ਵਾਲਾ ਹੈ, ਜੋ ਸਭ ਗੁਣਾਂ ਦੇ ਭੰਡਾਰੇ ਜਿਹਦੇ ਕੋਲ ਨੇ, ਗੁਣਾਂ ਦੇ ਖਜ਼ਾਨੇ ਕਹਿੰਦੇ ਜਿਹਦੇ ਕੋਲ ਭਰੇ ਪਏ ਨੇ, ਜਿਹਦਾ ਨਾਮ ਜਪਿਆਂ ਕਹਿੰਦੇ ਸਾਡੀ ਸਾਰੇ ਦੁੱਖ ਖਤਮ ਹੋ ਜਾਂਦੇ ਨੇ, ਸਾਡੀ ਮਾਇਆ ਦੀ ਭੁੱਖ ਲਹਿ ਜਾਂਦੀ ਆ। ਕਹਿੰਦੇ ਉਹਦਾ ਨਾਮ ਅਸੀਂ ਸਦਾ ਹੀ ਧਿਆਉਂਦੇ ਰਹੀਏ। ਕਹਿੰਦੇ ਹੇ ਮੇਰੇ ਮਨ, ਉਹ ਪਰਮੇਸ਼ਰ ਦਾ ਨਾਮ ਸਾਡਾ ਮਿੱਤਰ ਆ, ਸਾਡਾ ਭਰਾ। ਕਹਿੰਦੇ ਕਹਿੰਦੇ ਗੁਰੂ ਦੀ ਮੱਤ ਤੇ ਚੱਲ ਕੇ ਅਸੀਂ ਉਸ ਪਰਮੇਸ਼ਰ ਦਾ ਨਾਮ ਸਦਾ ਹੀ ਜਪਦੇ ਰਹੀਏ ਜੋ ਸਾਡਾ ਅੰਤ ਤੱਕ ਦਾ ਮਿੱਤਰ ਹੈ। ਕਹਿੰਦੇ ਜੋ ਪਰਮੇਸ਼ਰ ਦੀ ਦਰਗਾਹ ਦੇ ਵਿੱਚ ਸਾਡੇ ਲਈ ਨਿਸ਼ਾਨਾ ਬਣ ਜਾਂਦਾ ਹੈ, ਉਹ ਨਿਸ਼ਾਨ ਕਹਿੰਦੇ ਜਿਹਦੇ ਨਾਲ ਅਸੀਂ ਦਰਗਾਹ ਵਿੱਚ ਸੁਰਖਰੂ ਹੋ ਜਾਂਦੇ ਹਾਂ। ਵਾਹਿਗੁਰੂ ਜੀ, ਵਾਹਿਗੁਰੂ ਜੀ। ਤੂੰ ਆਪੇ ਦਾਤਾ ਪ੍ਰਭ ਅੰਤਰਜਾਮੀ, ਕਰ ਕਿਰਪਾ ਲੋਚ ਮੇਰੇ ਮਨ ਲਾਈ। ਮੈਂ ਮਨ ਤਨ ਲੋਚ ਲੱਗੀ ਹਰ ਸੇਤੀ, ਪ੍ਰਭ ਲੋਚ ਪੂਰੀ ਸਤਿਗੁਰ ਸਰਣਾਈ। ਕਹਿੰਦੇ ਹੇ ਪਰਮੇਸ਼ਰ ਜੀ, ਤੂੰ ਆਪੇ ਦਾਤਾ ਦੇਣ ਵਾਲਾ ਦਾਤਾ ਹੈ, ਅੰਤਰਜਾਮੀ ਹੈ। ਕਹਿੰਦੇ ਕਿਰਪਾ ਕਰਕੇ ਕਹਿੰਦੇ ਤੁਸੀਂ ਹੀ ਮੇਰੇ ਮਨ ਦੇ ਵਿੱਚ ਤੁਹਾਡੇ ਦੀਦਾਰ ਦੇ ਲਈ ਤਾਂਘ ਪੈਦਾ ਕੀਤੀ ਹੈ। ਕਹਿੰਦੇ ਜਿਹੜੀ ਇਹ ਤੁਹਾਡੇ ਦੀਦਾਰ ਦੀ ਮੇਰੇ ਮਨ ਦੇ ਵਿੱਚ ਤਾਂਘ ਪੈਦਾ ਹੋਈ ਆ, ਇਹ ਸਤਿਗੁਰ ਦੀ ਸ਼ਰਨ ਆਇਆਂ ਹੀ ਪੂਰੀ ਹੁੰਦੀ ਆ। ਕਹਿੰਦੇ ਸਤਿਗੁਰ ਨੇ ਹੀ ਮਿਲਾਪ ਕਰਾਉਣਾ ਹੈ। ਮਾਨਸ ਜਨਮ ਪੁੰਨ ਕਰ ਪਾਇਆ, ਬਿਨ ਨਾਵੈ ਧ੍ਰਿਗ ਧ੍ਰਿਗ ਬਿਰਥਾ ਜਾਈ। ਨਾਮ ਬਿਨਾ ਰਸ ਕਸ ਦੁਖ ਖਾਵੈ, ਮੁਖ ਫੀਕਾ ਥੁਕ ਥੂਕ ਮੁਖ ਪਾਈ। ਕਹਿੰਦੇ ਇਹ ਮਨੁੱਖਾ ਜਨਮ ਵੱਡੇ ਭਾਗਾਂ ਨਾਲ ਮਿਲਿਆ ਹੈ, ਪਰ ਨਾਮ ਦੀ ਕਮਾਈ ਤੋਂ ਬਿਨਾਂ ਕਹਿੰਦੇ ਵਿਅਰਥ ਜਾ ਰਿਹਾ ਹੈ। ਜੀਵ ਕਹਿੰਦੇ ਨਾਮ ਤੋਂ ਬਿਨਾਂ ਸੰਸਾਰਕ ਰਸਾਂ ਕਸਾਂ ਦੇ ਵਿੱਚ ਗਲਤਾਨ ਨੇ, ਬੋਲੀ ਵੀ ਕਹਿੰਦੇ ਫਿਰ ਉਸ ਜੀਵ ਦੀ ਫਿੱਕੀ ਹੋ ਜਾਂਦੀ ਆ, ਪ੍ਰੇਮ ਨਹੀਂ ਹੁੰਦਾ ਕਹਿੰਦੇ, ਫਿਰ ਸੰਸਾਰ ਵਿੱਚ ਉਹਨੂੰ ਫਿਟਕਾਰਾਂ ਵੀ ਪੈਂਦੀਆਂ ਨੇ ਜੋ ਨਾਮ ਨਹੀਂ ਜਪਦੇ। ਜੋ ਜਨ ਹਰ ਪ੍ਰਭ ਹਰ ਹਰ ਸਰਣਾ, ਤਿਨ ਦਰਗਹਿ ਹਰ ਹਰ ਦੇ ਵਡਿਆਈ। ਧੰਨ ਧੰਨ ਸਾਬਾਸ ਕਹੇ ਪ੍ਰਭ ਜਨ ਕੋ, ਜਨ ਨਾਨਕ ਮੇਲ ਲਏ ਗਲ ਲਾਈ।
ਕਹਿੰਦੇ ਜੋ ਜੀਵ ਪਰਮੇਸ਼ਰ ਦੀ ਸ਼ਰਨ ਆਉਂਦੇ ਨੇ, ਉਹਨਾਂ ਨੂੰ ਫਿਰ ਪਰਮੇਸ਼ਰ ਦੀ ਦਰਗਾਹ ਦੇ ਵਿੱਚ ਵੀ ਵਡਿਆਈ ਮਿਲਦੀ ਆ। ਪਰਮੇਸ਼ਰ ਵੱਲੋਂ ਕਹਿੰਦੇ ਉਹਨਾਂ ਨੂੰ ਸ਼ਾਬਾਸ਼ੇ ਮਿਲਦੀਆਂ ਨੇ। ਜਿਹੜੇ ਪਰਮੇਸ਼ਰ ਦਾ ਨਾਮ ਜਪਦੇ ਨੇ, ਨਾਨਕ ਜੀ ਕਹਿੰਦੇ ਨੇ ਨਾਮ ਜਪਣ ਵਾਲਿਆਂ ਨੂੰ ਪਰਮੇਸ਼ਰ ਜੀ ਆਪਣੇ ਗਲ ਨਾਲ ਲਾ ਕੇ ਰੱਖਦੇ ਨੇ, ਸ਼ਾਬਾਸ਼ੀਆਂ ਮਿਲਦੀਆਂ ਨੇ। ਗੂਜਰੀ ਮਹੱਲਾ ਚੌਥਾ। ਗੁਰਮੁਖ ਸਖੀ ਸਹੇਲੀ ਮੇਰੀ, ਮੋਕੋ ਦੇਵੋ ਦਾਨ ਹਰ ਪ੍ਰਾਨ ਜੀਵਾਇਆ। ਹਮ ਹੋਵੋ ਲਾਲੇ ਗੋਲੇ ਗੁਰ ਸਿੱਖਾਂ ਕੇ, ਜਿਨ੍ਹਾਂ ਅਨਦਿਨ ਹਰ ਪ੍ਰਭ ਪੁਰਖ ਧਿਆਇਆ। ਮੇਰੇ ਮਨ ਤਨ ਬਿਰਹੋ ਗੁਰ ਸਿੱਖ ਪਗ ਲਾਇਆ। ਮੇਰੇ ਪ੍ਰਾਨ ਸਖਾ ਗੁਰ ਕੇ ਸਿੱਖ ਭਾਈ, ਮੋਕੋ ਕਰੋ ਉਪਦੇਸ ਹਰ ਮਿਲੈ ਮਿਲਾਇਆ। ਰਹਾਉ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ, ਹੇ ਮੇਰੀ ਸਤਸੰਗੀ ਸਹੇਲੀਓ, ਕਹਿੰਦੇ ਪਰਮੇਸ਼ਰ ਮੇਰੇ ਪ੍ਰਾਣਾਂ ਦਾ ਆਸਰਾ ਹੈ। ਕਹਿੰਦੇ ਮੈਨੂੰ ਪਰਮੇਸ਼ਰ ਦਾ ਨਾਮ ਦਾਨ ਦੇਵੋ। ਕਹਿੰਦੇ ਮੈਂ ਉਹਨਾਂ ਗੁਰਸਿੱਖ ਸਖੀ ਸਹੇਲੀਆਂ ਦੀ ਦਾਸ ਹਾਂ ਜਿਨ੍ਹਾਂ ਨੇ ਕਹਿੰਦੇ ਹਰ ਵਕਤ ਹਰ ਰੋਜ਼ ਉਸ ਪਰਮੇਸ਼ਰ ਦਾ ਨਾਮ ਧਿਆਇਆ ਹੈ। ਕਹਿੰਦੇ ਕਹਿੰਦੇ ਮੇਰੇ ਮਨ ਤਨ ਬਿਰਹੋ ਗੁਰਸਿੱਖ ਪਗ ਲਾਇਆ। ਕਹਿੰਦੇ ਉਹ ਗੁਰਸਿੱਖ ਜੋ ਹਰ ਵਕਤ ਪਰਮੇਸ਼ਰ ਦਾ ਨਾਮ ਚੇਤੇ 'ਚ ਵਸਾ ਕੇ ਰੱਖਦੇ ਨੇ, ਕਹਿੰਦੇ ਮੇਰੇ ਮਨ ਨੂੰ ਉਹਨਾਂ ਦੇ ਮਿਲਣ ਦੀ ਤਾਂਘ ਹੈ। ਕਹਿੰਦੇ ਕਹਿੰਦੇ ਮੈਂ ਉਹਨਾਂ ਦੇ ਚਰਨਾਂ 'ਚ ਮਿਲਣ ਦੀ ਤਾਂਘ ਰੱਖਦਾ ਹਾਂ। ਮੇਰੇ ਪ੍ਰਾਨ ਸਖਾ ਗੁਰ ਕੇ ਸਿੱਖ ਭਾਈ, ਮੋਕੋ ਕਰੋ ਉਪਦੇਸ਼ ਹਰ ਮਿਲੈ ਮਿਲਾਇਆ। ਕਹਿੰਦੇ ਹੇ ਮੇਰੇ ਪ੍ਰਾਣਾਂ ਦੇ ਮਿੱਤਰ, ਹੇ ਗੁਰਸਿੱਖ ਭਰਾਵੋ, ਕਹਿੰਦੇ ਮੈਨੂੰ ਵੀ ਉਹ ਉਪਦੇਸ਼ ਕਰੋ ਜਿਸ ਉਪਦੇਸ਼ ਦੇ ਸਦਕਾ ਮੇਰਾ ਮਿਲਾਪ ਵੀ ਪਰਮੇਸ਼ਰ ਨਾਲ ਹੋ ਜਾਏ। ਜਾ ਹਰ ਪ੍ਰਭ ਭਾਵੈ ਤਾਂ ਗੁਰ ਸਿੱਖ ਮੇਲੇ, ਜਿਨ ਵਚਨ ਗੁਰੂ ਸਤਿਗੁਰ ਮਨ ਪਾਇਆ। ਵਡਭਾਗੀ ਗੁਰ ਕੇ ਸਿੱਖ ਪਿਆਰੇ, ਹਰ ਨਿਰਵਾਣੀ ਨਿਰਵਾਣ ਪਦ ਪਾਇਆ। ਕਹਿੰਦੇ ਜਦੋਂ ਪਰਮੇਸ਼ਰ ਨੂੰ ਚੰਗਾ ਲੱਗਦਾ, ਫੇਰ ਕਹਿੰਦੇ ਉਹ ਗੁਰਸਿੱਖਾਂ ਦੇ ਨਾਲ ਮੇਲ ਹੁੰਦਾ ਜਿਹੜੇ ਗੁਰਸਿੱਖਾਂ ਨੂੰ ਗੁਰੂ ਦੇ ਬਚਨ ਪਿਆਰੇ ਲੱਗਦੇ ਨੇ।
ਫੇਰ ਕਹਿੰਦੇ ਜਿਹੜੇ ਉਹ ਵਡਭਾਗੀ ਗੁਰਸਿੱਖ ਹੁੰਦੇ ਨੇ, ਉਹ ਕਹਿੰਦੇ ਪਰਮੇਸ਼ਰ ਜੋ ਕਿ ਆਸਾ ਤ੍ਰਿਸ਼ਨਾ ਤੋਂ ਨਿਰਲੇਪ ਹੈ, ਉਹਨਾਂ ਦਾ ਮਿਲਾਪ ਉਸ ਪਰਮੇਸ਼ਰ ਨਾਲ ਹੋ ਗਿਆ ਹੁੰਦਾ। ਕਹਿੰਦੇ ਉਹਨਾਂ ਨੇ ਕਹਿੰਦੇ ਉਸ ਪਰਮੇਸ਼ਰ ਦੇ ਮਿਲਾਪ ਸਦਕਾ ਆਪ ਵੀ ਨਿਰਵਾਣ ਪਦ ਪਾ ਲਿਆ ਹੁੰਦਾ, ਜਿੱਥੇ ਉਹ ਆਸਾ ਤ੍ਰਿਸ਼ਨਾ ਤੋਂ ਨਿਰਲੇਪ ਹੋ ਜਾਂਦੇ ਨੇ। ਕਹਿੰਦੇ ਪਰ ਇਹਨਾਂ ਗੁਰਸਿੱਖਾਂ ਦਾ ਮਿਲਾਪ ਪਰਮੇਸ਼ਰ ਦੀ ਮਿਹਰ ਸਦਕਾ ਹੀ ਹੁੰਦਾ। ਵਾਹਿਗੁਰੂ ਜੀ, ਵਾਹਿਗੁਰੂ ਜੀ। ਸਤ ਸੰਗਤ ਗੁਰ ਕੀ ਹਰ ਪਿਆਰੀ, ਜਿਨ ਹਰ ਹਰ ਨਾਮ ਮੀਠਾ ਮਨ ਪਾਇਆ। ਜਿਨ ਸਤਿਗੁਰ ਸੰਗਤ ਸੰਗ ਨਾ ਪਾਇਆ, ਸੇ ਭਾਗਹੀਣ ਪਾਪੀ ਜਮ ਖਾਇਆ। ਕਹਿੰਦੇ ਜਿਨ੍ਹਾਂ ਨੂੰ ਗੁਰੂ ਦੀ ਸੰਗਤ ਪਿਆਰੀ ਲੱਗਦੀ ਆ, ਉਹਨਾਂ ਨੂੰ ਹੀ ਕਹਿੰਦੇ ਫਿਰ ਪਰਮੇਸ਼ਰ ਦਾ ਨਾਮ ਮਿੱਠਾ ਲੱਗਦਾ। ਪਰਮੇਸ਼ਰ ਦਾ ਨਾਮ ਉਹਨਾਂ ਦੇ ਮਨ ਨੂੰ ਚੰਗਾ ਲੱਗਦਾ, ਜਿਨ੍ਹਾਂ ਨੂੰ ਗੁਰੂ ਦੀ ਸੰਗਤ ਪਿਆਰੀ ਲੱਗਦੀ ਆ। ਕਹਿੰਦੇ ਜਿਨ੍ਹਾਂ ਨੂੰ ਗੁਰੂ ਦੀ ਸੰਗਤ ਨਹੀਂ ਪਿਆਰੀ ਲੱਗਦੀ, ਉਹ ਕਹਿੰਦੇ ਭਾਗਹੀਣ ਨੇ। ਉਹਨਾਂ ਨੂੰ ਕਹਿੰਦੇ ਫਿਰ ਜਮ ਦੇ ਰਸਤੇ ਤੇ ਜਾਣਾ ਪੈਂਦਾ। ਵਾਹਿਗੁਰੂ ਜੀ, ਵਾਹਿਗੁਰੂ ਜੀ। ਆਪ ਕਿਰਪਾਲ ਕਿਰਪਾ ਪ੍ਰਭ ਧਾਰੇ, ਹਰ ਆਪੇ ਗੁਰਮੁਖ ਮਿਲੈ ਮਿਲਾਇਆ। ਜਨ ਨਾਨਕ ਬੋਲੇ ਗੁਣ ਬਾਣੀ ਗੁਰਬਾਣੀ, ਹਰ ਨਾਮ ਸਮਾਇਆ। ਕਹਿੰਦੇ ਜਦੋਂ ਪਰਮੇਸ਼ਰ ਆਪ ਕਿਰਪਾਲ ਹੁੰਦਾ ਜੀਵ ਤੇ, ਫਿਰ ਫਿਰ ਕਹਿੰਦੇ ਗੁਰੂ ਦੇ ਰਾਹੀਂ ਆਪ ਹੀ ਕਹਿੰਦੇ ਆਪਣਾ ਮਿਲਾਪ ਕਰਾ ਲੈਂਦਾ ਜੀਵ ਦੇ ਨਾਲ। ਫਿਰ ਨਾਨਕ ਜੀ ਕਹਿੰਦੇ ਨੇ ਪਰਮੇਸ਼ਰ ਦਾ ਜੋ ਸੇਵਕ ਆ, ਉਹ ਗੁਰੂ ਦੀ ਬਾਣੀ ਉਚਾਰਦਾ, ਬਾਣੀ ਬੋਲਦਾ, ਔਰ ਬਾਣੀ ਬੋਲਣ ਦੇ ਸਦਕਾ ਹਰੀ ਦੇ ਨਾਮ ਵਿੱਚ ਉਹਦੀ ਲਿਵ ਲੱਗੀ ਰਹਿੰਦੀ ਆ। ਗੂਜਰੀ ਮਹੱਲਾ ਚੌਥਾ। ਜਿਨ ਸਤਿਗੁਰ ਪੁਰਖ ਜਿਨ ਹਰ ਪ੍ਰਭ ਪਾਇਆ, ਮੋਕੋ ਕਰ ਉਪਦੇਸ ਹਰ ਮੀਠ ਲਗਾਵੈ। ਮਨ ਤਨ ਸੀਤਲ ਸਭ ਹਰਿਆ ਹੋਆ, ਵਡਭਾਗੀ ਹਰ ਨਾਮ ਧਿਆਵੈ। ਭਾਈ ਰੇ ਮੋਕੋ ਕੋਈ ਆਏ ਮਿਲੈ, ਹਰ ਨਾਮ ਦਿਰੜਾਵੈ। ਮੇਰੇ ਪ੍ਰੀਤਮ ਪ੍ਰਾਨ ਮਨ ਤਨ ਸਭ ਦੇਵਾਂ, ਮੇਰੇ ਹਰ ਪ੍ਰਭ ਕੀ ਹਰ ਕਥਾ ਸੁਨਾਵੈ। ਰਹਾਉ।
ਕਹਿੰਦੇ ਜਿਸ ਜੀਵ ਨੇ ਸਤਿਗੁਰ ਪੁਰਖ ਦਾ ਮਿਲਾਪ ਹਾਸਲ ਕਰ ਲਿਆ, ਉਹਦੇ ਰਾਹੀਂ ਫਿਰ ਪਰਮੇਸ਼ਰ ਨੂੰ ਪਾ ਲਿਆ, ਕਹਿੰਦੇ ਉਹ ਮੈਨੂੰ ਵੀ ਕਹਿੰਦੇ ਉਪਦੇਸ਼ ਦਵੇ, ਉਸ ਉਪਦੇਸ਼ ਸਦਕਾ ਕਹਿੰਦੇ ਪਰਮੇਸ਼ਰ ਦਾ ਨਾਮ ਮੈਨੂੰ ਵੀ ਮਿੱਠਾ ਲੱਗਣ ਲੱਗ ਜਾਏ। ਕਹਿੰਦੇ ਜਿਸ ਵੀ ਜੀਵ ਨੇ ਵੱਡੇ ਭਾਗਾਂ ਵਾਲੇ ਨੇ ਹਰੀ ਦਾ ਨਾਮ ਧਿਆਇਆ, ਉਹਦਾ ਮਨ ਤੇ ਤਨ ਸੀਤਲ ਹੋ ਗਿਆ, ਉਹਦਾ ਹਿਰਦਾ ਖਿੜ ਗਿਆ। ਕਹਿੰਦੇ ਕਹਿੰਦੇ ਭਾਈ ਰੇ ਮੋਕੋ ਕੋਈ ਆਏ ਮਿਲੇ, ਕਹਿੰਦੇ ਹੇ ਹੇ ਕਹਿੰਦੇ ਸਤਸੰਗੀਓ, ਮੈਨੂੰ ਵੀ ਕੋਈ ਆ ਕੇ ਮਿਲੋ ਜਿਹੜਾ ਮੈਨੂੰ ਪਰਮੇਸ਼ਰ ਦਾ ਨਾਮ ਦ੍ਰਿੜਾ ਦੇਵੋ, ਪੱਕਾ ਕਰਵਾ ਦੇਵੋ ਮੇਰੇ ਹਿਰਦੇ ਵਿੱਚ। ਕਹਿੰਦੇ ਜੋ ਮੈਨੂੰ ਪਰਮੇਸ਼ਰ ਦੀ ਕਥਾ ਕਹਾਣੀ ਸੁਣਾਉਂਦਾ, ਮੇਰੇ ਕਹਿੰਦੇ ਪਰਮੇਸ਼ਰ ਜੋ ਮੈਨੂੰ ਪ੍ਰਾਣਾਂ ਤੋਂ ਵੀ ਪਿਆਰਾ, ਕਹਿੰਦੇ ਉਹਦੀ ਕਥਾ ਕਹਾਣੀ ਸੁਣਾਉਂਦਾ, ਕਹਿੰਦੇ ਮੈਂ ਉਹਨੂੰ ਆਪਣਾ ਮਨ ਵੀ ਤੇ ਤਨ ਵੀ ਅਰਪਣ ਕਰ ਦੇਵਾਂ, ਜੋ ਮੈਨੂੰ ਪਰਮੇਸ਼ਰ ਦੀਆਂ ਕਥਾ ਕਹਾਣੀਆਂ ਸੁਣਾਉਂਦਾ। ਧੀਰਜ ਧਰਮ ਗੁਰਮਤਿ ਹਰ ਪਾਇਆ, ਨਿਤ ਹਰ ਨਾਮੈ ਹਰ ਸਿਉ ਚਿਤ ਲਾਵੈ। ਅੰਮ੍ਰਿਤ ਬਚਨ ਸਤਿਗੁਰ ਕੀ ਬਾਣੀ, ਜੋ ਬੋਲੇ ਸੋ ਮੁਖ ਅੰਮ੍ਰਿਤ ਪਾਵੈ। ਜਿਹੜੇ ਕਹਿੰਦੇ ਪਰਮੇਸ਼ਰ ਦੇ ਨਾਮ ਦੇ ਨਾਲ ਚਿੱਤ ਜੋੜਦੇ ਨੇ, ਉਹ ਕਹਿੰਦੇ ਪਰਮੇਸ਼ਰ ਨੂੰ ਪਾ ਲੈਂਦੇ ਨੇ। ਉਹਨਾਂ ਦੇ ਵਿੱਚ ਫਿਰ ਕਹਿੰਦੇ ਧੀਰਜ ਆ ਜਾਂਦਾ, ਉਹ ਧਰਮ ਕਮਾਉਣ ਲੱਗ ਜਾਂਦੇ ਨੇ, ਉਹ ਗੁਰੂ ਦੀ ਮੱਤ ਤੇ ਚੱਲ ਕੇ ਪਰਮੇਸ਼ਰ ਨੂੰ ਪਾ ਲੈਂਦੇ ਨੇ। ਕਹਿੰਦੇ ਅੰਮ੍ਰਿਤ ਬਚਨ ਸਤਿਗੁਰ ਕੀ ਬਾਣੀ, ਕਹਿੰਦੇ ਜਿਹੜੀ ਸਤਿਗੁਰ ਦੀ ਬਾਣੀ ਆ ਉਹ ਅੰਮ੍ਰਿਤ ਬਚਨ ਨੇ। ਜੋ ਕਹਿੰਦੇ ਬੋਲੇ ਸੋ ਮੁਖ ਅੰਮ੍ਰਿਤ ਪਾਵੇ, ਜੋ ਬਾਣੀ ਬੋਲਦੇ ਨੇ, ਬਾਣੀ ਗਾਉਂਦੇ ਨੇ, ਉਹਨਾਂ ਦੇ ਮੁਖ ਵਿੱਚ ਪਰਮਾਤਮਾ ਦਾ ਅੰਮ੍ਰਿਤ ਰੂਪੀ ਨਾਮ ਪੈ ਜਾਂਦਾ। ਨਿਰਮਲ ਨਾਮ ਜਿਤ ਮੈਲ ਨ ਲਾਗੈ, ਗੁਰਮਤਿ ਨਾਮ ਜਪੈ ਲਿਵ ਲਾਵੈ। ਨਾਮ ਪਦਾਰਥ ਜਿਨ ਨਰ ਨਹੀਂ ਪਾਇਆ, ਸੇ ਭਾਗਹੀਣ ਮੋਏ ਮਰ ਜਾਵੈ। ਕਹਿੰਦੇ ਪਰਮੇਸ਼ਰ ਦਾ ਨਾਮ ਨਿਰਮਲ ਹੈ, ਕਹਿੰਦੇ ਜਿਹਨੂੰ ਕਹਿੰਦੇ ਕੋਈ ਮੈਲ ਨਹੀਂ ਲੱਗਦੀ ਹੈਗੀ। ਜਿਹੜੇ ਕਹਿੰਦੇ ਗੁਰੂ ਦੀ ਮੱਤ ਤੇ ਚੱਲ ਕੇ ਉਸ ਪਰਮੇਸ਼ਰ ਦੇ ਨਾਮ ਦੇ ਵਿੱਚ ਲਿਵ ਜੋੜਦੇ ਨੇ, ਉਹਨਾਂ ਨੂੰ ਵੀ ਫਿਰ ਕੋਈ ਵਿਕਾਰਾਂ ਦੀ ਮੈਲ ਨਹੀਂ ਲੱਗਦੀ ਹੈਗੀ। ਪਰ ਕਹਿੰਦੇ ਭਾਗਹੀਣ ਜੀਵ ਜਿਨ੍ਹਾਂ ਨੂੰ ਪਰਮੇਸ਼ਰ ਦਾ ਨਾਮ ਨਹੀਂ ਮਿਲਦਾ, ਉਹਨਾਂ ਨੂੰ ਫਿਰ ਆਤਮਿਕ ਮੌਤ ਆ ਆ ਘੇਰਦੀ ਹੈ। ਕਹਿੰਦੇ ਵਾਹਿਗੁਰੂ ਜੀ, ਵਾਹਿਗੁਰੂ ਜੀ।
ਆਨੰਦ ਮੂਲ ਜਗ ਜੀਵਨ ਦਾਤਾ, ਸਭ ਜਨ ਕੋ ਆਨੰਦ ਕਰੋ ਹਰ ਧਿਆਵੈ। ਤੂੰ ਦਾਤਾ ਜੀ ਸਭ ਤੇਰੇ, ਜਨ ਨਾਨਕ ਗੁਰਮੁਖ ਬਖਸ਼ ਮਿਲਾਵੈ। ਕਹਿੰਦੇ ਉਹ ਪਰਮੇਸ਼ਰ ਜੋ ਆਨੰਦ ਦਾ ਸੋਮਾ ਹੈ, ਜਗਤ ਦੇ ਜੀਵਾਂ ਨੂੰ ਸਭ ਦਾਤਾਂ ਦੇਣ ਵਾਲਾ ਹੈ। ਕਹਿੰਦੇ ਜਨ ਜਨ ਕੋ ਆਨੰਦ ਕਰੋ ਹਰ ਧਿਆਵੈ। ਜੋ ਵੀ ਕਹਿੰਦੇ ਪਰਮੇਸ਼ਰ ਦਾ ਨਾਮ ਧਿਆਉਂਦੇ ਨੇ, ਉਹ ਫਿਰ ਆਨੰਦ ਵਿੱਚ ਹੋ ਜਾਂਦੇ ਨੇ। ਕਹਿੰਦੇ ਹੇ ਪਰਮੇਸ਼ਰ ਜੀ, ਤੂੰ ਸਾਡੇ ਸਭ ਜੀਆਂ ਦਾ ਦਾਤਾ ਹੈ, ਸਾਨੂੰ ਦਾਤਾਂ ਦੇਣ ਵਾਲਾ ਹੈ। ਕਹਿੰਦੇ ਅਸੀਂ ਸਾਰੇ ਤੇਰੇ ਸੇਵਕ ਹਾਂ। ਨਾਨਕ ਜੀ ਕਹਿੰਦੇ ਨੇ ਗੁਰੂ ਦੇ ਰਾਹੀਂ ਪਰਮੇਸ਼ਰ ਜੀ ਬਖਸ਼ਿਸ਼ ਕਰਕੇ ਆਪਣੇ ਨਾਲ ਮਿਲਾ ਲੈਂਦੇ ਨੇ। ਜੀਵ ਨੂੰ ਪਹਿਲਾਂ ਗੁਰੂ ਦੇ ਨਾਲ ਮਿਲਾਉਂਦੇ ਨੇ, ਫਿਰ ਗੁਰੂ ਦੇ ਰਾਹੀਂ ਪਰਮੇਸ਼ਰ ਜੀ ਜੀਵ ਨੂੰ ਆਪਣੇ ਨਾਲ ਮਿਲਾ ਲੈਂਦੇ ਨੇ। ਇਹ ਸਭ ਪਰਮੇਸ਼ਰ ਦੀਆਂ ਦਾਤਾਂ ਨੇ, ਸਭ ਪਰਮੇਸ਼ਰ ਦੀਆਂ ਬਖਸ਼ਿਸ਼ਾਂ ਨੇ ਜੀ। ਵਾਹਿਗੁਰੂ ਜੀ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ। ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਅਨੇਕਾਂ ਅਨੇਕਾਂ ਗਲਤੀਆਂ ਬਖਸ਼ਣੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ। ਅੱਗੇ ਤੋਂ ਸੁਮੱਤ ਬਖਸ਼ਣੀ ਪਰਮੇਸ਼ਰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।